ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਤੇ ਅੱਜ ਜਲਾਲਪੁਰੀਏ ਪਾਲੇ ਨੇ ਲੋਕਾਂ ਦੇ ਭੁਲੇਖੇ ਕੱਢਤੇ ਤੇ ਦੱਸ ਦਿੱਤਾ ਕਿ ਪਾਲਾ ਕਿਹਨੂੰ ਕਹਿੰਦੇ।
ਪੈ ਗਈ ਲੈ ਵੀ ਸੋਹਣਿਆ ਵੀਰਾ, ਕਰਦੇ ਗੱਲ।
ਆਓ ਸਾਹਮਣੇ ਕਹਿੰਦੇ ਗੱਲਾਂ ਲੱਗਣਗੀਆਂ ਟਿਕਾਣੇ। ਸੋਨੀ ਦਾ ਕਹਿੰਦੇ ਨਾਂ ਬਹੁਤ ਵੱਡਾ ਹੈ, ਫਤਿਹਗੜ੍ਹ ਛੰਨਾ ਦੀ ਉਹ ਧਰਤੀ ਹੈ ਮੇਰੇ ਮਿੱਤਰੋ। ਪਰ ਪਰ ਮੁੰਡੇ ਪਾਲੇ ਹੋਣੇ।
ਪਾਲਾ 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 ਹੋਈ ਪਈ ਹੈ ਬਾਈ ਦੇ।
ਆਓ ਸਾਹਮਣੇ ਕਹਿੰਦੇ ਗੋਰਾ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਪਾਲਾ ਕਹਿੰਦੇ ਪੱਕੇ ਤੌਰ ਤੇ ਕੈਨੇਡਾ ਰਹਿੰਦਾ, ਉਧਰ ਦੁੱਲਾ ਕਹਿੰਦੇ ਅਮਰੀਕਾ ਦੇ ਵਿੱਚ ਰਹਿੰਦਾ, ਹਰਜੋਤ ਵਰਗੇ ਕਹਿੰਦੇ ਕੈਨੇਡਾ ਦੇ ਵਿੱਚ ਰਹਿੰਦੇ ਆ। ਇਹ ਸਭ ਦੇ ਲਈ ਦੁਆਵਾਂ ਨੇ ਜਿਹੜੇ ਮੁੰਡੇ ਮਿਹਨਤਾਂ ਕਰਕੇ ਪੜ੍ਹ ਲਿਖ ਕੇ ਆਓ ਜਿਹੜੇ ਸੁਪਨੇ ਪੂਰੇ ਕਰਨ ਦੇ ਲਈ ਉਹ ਵਿਦੇਸ਼ਾਂ ਦੇ ਵਿੱਚ ਸੈੱਟ ਹੋ ਗਏ। ਆਓ ਸਭ ਦੇ ਲਈ ਦੁਆਵਾਂ ਨੇ। ਇਹ ਪਰ ਕਹਿੰਦੇ ਜਲਾਲਪੁਰੀਏ ਬਲਬੀਰ ਨੇ ਉਹ ਜਗਰਾਲ ਪਿੰਡ ਦਾ ਗੋਰਾ ਅਮਰਗੜ੍ਹ ਕਲੇਰਾ ਚ ਫੜ ਲਿਆ ਵੀ ਟੀਮਾਂ ਪੁੱਜਣ। ਉਹ ਵੱਡੇ ਬਾਈ ਸੋਨੀ ਆ ਗਿਆ।
ਲਓ ਰੇਡ ਪੈ ਰਹੀ ਹੈ ਸਰਦਾਰ ਸੇਵਾ ਸਿੰਘ ਜੀ ਰਾਣਾ ਸਟਾਰ ਆਟੋ ਬਾਡੀ ਵਾਲੇ, ਉਹਨਾਂ ਦੀ ਟੀਮ ਖੇਡਦੀ ਹੈ। ਚਾਰ ਨੇ ਚਾਰੇ ਤਿਆਰ ਬਰ ਤਿਆਰ। ਇੱਕ ਪਾਸੇ ਗੁਰਵਿੰਦਰ ਘਾਂਗੇ ਵਾਲਾ, ਪਰ ਜਲਾਲਪੁਰੀਆ ਸਿਰਾ ਲਾਈ ਤੁਰਿਆ ਆਉਂਦਾ। ਆਹ ਜਲਾਲਪੁਰੀਆ ਕਹਿੰਦੇ ਐਂਡ ਲਾਈ ਤੁਰਿਆ ਆਉਂਦਾ। ਜਲਾਲਪੁਰੀਆ ਪਾਲਾ ਬੱਲੇ ਬੱਲੇ ਕਰਾ ਗਿਆ। ਤਾਂ
ਸੁਖਰਾਜ ਪਹਿਲੀ ਪੈਣ ਲੱਗੀ ਓਏ।
ਲਓ ਕਹਿੰਦੇ ਫਰਮਾਣੇ ਵਾਲਾ ਦੇਸੀ kabaddi ਪਾ ਰਿਹਾ ਹੈ। ਜਬਰੇੜੀ ਚੈਂਪੀਅਨਸ਼ਿਪ ਤੇ ਵੀ ਆਹ ਮੁੰਡੇ ਨੇ ਬੱਲੇ ਬੱਲੇ ਕਰਾਈ ਹੈ, ਪਰ ਚਾਰ ਜਾਫੀ ਦੁਨੀਆ ਦੇ ਮੰਨੇ ਪ੍ਰਮੰਨੇ। ਆ ਜਲਾਲਪੁਰੀਆ, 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 ਆਹ ਜਲਾਲਪੁਰੀਆ ਦੇ ਕਹਿੰਦੇ ਪਹਿਲੀ ਤੋਂ ਹੀ ਸ਼ੁਰੂ ਹੋ ਗਿਆ।
ਓਏ ਆਇਆ ਸਵਾਦ। ਆਓ ਦੇ
ਵੀਰਾਂ ਦਾ ਧੰਨਵਾਦ। ਰੇਡ ਛਪਾਰ ਵਾਲਾ।
ਆਓ ਸਾਹਮਣੇ ਕਹਿੰਦੇ ਛਪਾਰ ਵਾਲੇ ਦੀ kabaddi ਪੈ ਰਹੀ ਹੈ। ਆਹ ਟੀਮ ਕਹਿੰਦੇ ਅਮਰੀਕਾ ਤੋਂ ਬਣੀ ਹੋਈ ਹੈ। ਇਹ ਟੀਮ ਕਹਿੰਦੇ ਅਮਰੀਕਾ ਤੋਂ ਬਣੀ ਹੋਈ ਹੈ। ਜੈਲਾ ਫਰਿਜਨੋ ਦੇ ਵਿੱਚ ਰਹਿੰਦਾ ਗੁਰਜੀਵ ਨੰਦਰੋੜੀ ਵੀਰ।
ਇਸੇ ਤਰ੍ਹਾਂ ਦੀਆਂ ਹੋਰ ਘੈਂਟ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰੋ ਆਪਣਾ YouTube channel kabaddi trend ਤੇ ਵੀਡੀਓ ਸ਼ੇਅਰ ਕਰੋ ਵੱਧ।